ਭਾਰਤੀ ਫੌਜ ਦੇ ਮੁਖੀ ਉਪੇਂਦਰ ਦ੍ਰਿਵੇਦੀ ਦਾ ਬਿਆਨ ਖੂਬ ਚਰਚਾ ਦੇ ਵਿੱਚ ਹੈ। ਆਪਣੇ ਇਸ ਬਿਆਨ ਦੇ ਵਿੱਚ ਉਹਨਾਂ ਨੇ ਯੁੱਧ ਦੇ ਸੰਭਾਵੀ ਖਤਰੇ ਦੇ ਵੱਲ ਸੰਕੇਤ ਕੀਤਾ ਹੈ। ਉਹਨਾਂ ਕਿਹਾ ਕਿ ਜਲਦ ਹੀ ਇੱਕ ਵੱਡਾ ਯੁੱਧ ਹੈ ਜਿਹੜਾ ਉਹ ਛਿੜ ਸਕਦਾ ਹੈ। ਇਸ ਦੇ ਨਾਲ ਨਾਲ ਉਹਨਾਂ ਨੇ ਹੋਰ ਵੀ ਕਈ ਕੂਟਨੀਤਿਕ ਕਿਸਮ ਦੀਆਂ ਗੱਲਾਂ ਆਪਣੇ ਇਸ ਬਿਆਨ ਦੇ ਵਿੱਚ ਕੀਤੀਆਂ ਨੇ। ਉਹਨਾਂ ਕਿਹਾ ਕਿ ਆਪਰੇਸ਼ਨ ਸਿੰਦੂਰ ਸ਼ਤਰੰਜ ਦੀ ਖੇਡ ਵਰਗਾ ਸੀ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਦੁਸ਼ਮਣ ਦਾ ਅਗਲਾ ਕਦਮ ਕੀ ਹੋਵੇਗਾ। ਹਾਲਾਂਕਿ ਟੈਸਟ ਮੈਚ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਕ੍ਰਿਕਟ ਵਰਗੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ, ਉਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਇਹਨਾਂ ਹਾਲਾਤਾਂ ਦੇ ਵਿੱਚ ਯੁੱਧ ਜਿਸ ਦੇਸ਼ ਦੇ ਨਾਲ ਲੱਗਿਆ ਹੋਵੇ ਜਾਂ ਜਿਹੜਾ ਦੇਸ਼ ਯੁੱਧ ਦੇ ਵਿੱਚ ਹੋਵੇ, ਉਹਨਾਂ ਨੂੰ ਕ੍ਰਿਕਟ ਮੈਚ ਵਰਗੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਪੂਰੀ ਪ੍ਰਕਿਰਿਆ ਦੇ ਵਿੱਚ, ਯੁੱਧ ਦੇ ਹਾਲਾਤਾਂ ਦੇ ਵਿੱਚ ਬਿਰਤਾਂਤ ਪ੍ਰਬੰਧਨ ਜਿਹੜਾ ਉਸ ਦੀ ਬਹੁਤ ਮਹੱਤਤਾ ਹੁੰਦੀ ਹੈ, ਉਸ ਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਸੋ ਕ੍ਰਿਕਟ ਦੀਆਂ ਉਦਾਹਰਨਾਂ ਦੇ ਨਾਲ ਉਹਨਾਂ ਨੇ ਯੁੱਧ ਦੀ ਸਥਿਤੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਦੀ ਨਾਲ ਯੁੱਧ ਦੇ ਖਤਰੇ ਵੱਲ ਵੀ ਸੰਕੇਤ ਕੀਤਾ ਹੈ। ਫੌਜ ਮੁਖੀ ਨੇ, ਤੁਹਾਨੂੰ ਦੱਸ ਦਈਏ, 4 ਅਗਸਤ ਨੂੰ ਆਈਆਈਟੀ ਮਦਰਾਸ ਦੇ ਵਿਖੇ ਇੱਕ ਸਮਾਰੋਹ ਦੇ ਵਿੱਚ ਆਪਣਾ ਇਹ ਭਾਸ਼ਣ ਦਿੱਤਾ ਸੀ ਤੇ ਹੁਣ ਫੌਜ ਦੇ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਸੰਭਾਵੀ ਖਤਰੇ ਦੇ ਵੱਲ ਸੰਕੇਤ ਕਰ ਰਹੇ ਨੇ। ਉਹਨਾਂ ਖਤਰੇ ਦੀ ਧਾਰਨਾ ਨੂੰ ਰੇਖਾਂਕਿਤ ਕੀਤਾ ਤੇ ਕਿਹਾ ਕਿ ਅਗਲੀ ਵਾਰ ਇਹ ਬਹੁਤ ਜ਼ਿਆਦਾ ਵੱਧ ਸਕਦਾ ਹੈ ਅਤੇ ਪਹਿਲਾ ਯੁੱਧ ਹੈ ਉਸ ਦੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਵੱਡਾ ਯੁੱਧ ਹੈ ਉਹ ਦੇਸ਼ ਦੇ ਲਈ ਵੱਡੇ ਖਤਰਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਖਤਰੇ ਦੀ ਧਾਰਨਾ ਨੂੰ ਵੀ ਰੇਖਾਂਕਿਤ ਕੀਤਾ ਤੇ ਕਿਹਾ ਕਿ ਅਗਲੀ ਵਾਰ ਇਹ ਬਹੁਤ ਜ਼ਿਆਦਾ ਵੱਧ ਸਕਦਾ। ਸੋ ਯੁੱਧ ਜ਼ਿਆਦਾ ਵਧਣ ਦਾ ਸੰਕੇਤ ਦਿੱਤਾ, ਇਹ ਵੀ ਸੰਕੇਤ ਦਿੱਤਾ ਕਿ ਦੇਸ਼ ਇਕੱਲਾ ਲੜੇਗਾ ਜਾਂ ਹੋਰ ਦੇਸ਼ਾਂ ਵੱਲੋਂ ਇਸ ਦਾ ਸਮਰਥਨ ਹੋਵੇਗਾ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਸੋ ਇੱਕ ਵੱਡੇ ਯੁੱਧ ਦੇ ਵੱਲ ਉਹਨਾਂ ਵੱਲੋਂ ਇੱਕ ਸੰਕੇਤ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਸ਼ਤਰੰਜ ਤੇ ਕ੍ਰਿਕਟ ਵਰਗੇ ਖੇਡ ਦੀਆਂ ਜਿਹੜੀਆਂ ਬਰੀਕੀਆਂ ਨੇ, ਉਸ ਦੀ ਤਰ੍ਹਾਂ ਯੁੱਧ ਨੂੰ ਉਹਨਾਂ ਨੇ ਕੰਪੇਅਰ ਕੀਤਾ, ਯੁੱਧ ਦੇ ਨਾਲ ਖੇਡ ਦੀਆਂ ਬਰੀਕੀਆਂ ਦੀ ਤੁਲਨਾ ਕੀਤੀ ਹੈ। ਸੋ ਕਿਤੇ ਨਾ ਕਿਤੇ ਵੱਡੇ ਯੁੱਧ ਦੇ ਖਤਰੇ ਦੇ ਵੱਲ ਸੰਕੇਤ ਕਰਦੇ ਹੋਏ ਨਜ਼ਰ ਆਏ ਨੇ ਫੌਜ ਮੁਖੀ। ਉਹਨਾਂ ਦਾ ਇਹ ਬਿਆਨ ਹੈ ਜਿਹੜਾ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਤੇ ਇਸ ਬਿਆਨ ਨੂੰ ਲੈ ਕੇ ਮੀਡੀਆ ਦੇ ਵਿੱਚ ਵੀ ਖੂਬ ਜਿਹੜੀ ਹੈ ਗੱਲਬਾਤ ਚੱਲ ਰਹੀ ਹੈ। ਇਸ ਬਿਆਨ ਨੂੰ ਲੈ ਕੇ ਮੀਡੀਆ ਦੇ ਵਿੱਚ ਖੂਬ ਇਸ ਬਿਆਨ ਦੇ ਉੱਤੇ ਵਿਚਾਰ ਚਰਚਾ ਵੀ ਹੋ ਰਹੀ ਹੈ ਤੇ ਇਸ ਬਿਆਨ ਦੇ ਐਨਾਲਿਸਿਸ ਵੀ ਕੀਤੇ ਜਾ ਰਹੇ ਨੇ।